ਮਹਾਮਾਈ ਦੇ ਦਰਬਾਰ ਤੇ ਪੰਜਾਬ ਮਹਾਵੀਰ ਦਲ ਦੇ ਸਾਰੇ ਹੀ ਮੈਂਬਰਾਂ ਅਹੁਦੇਦਾਰਾਂ ਵੱਲੋਂ ਝੰਡੇ ਦੀ ਪੂਜਾ ਕਰਕੇ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਕੀਤਾ ਜਾ ਰਿਹਾ ਹੈ। ਸਾਡੇ ਸ਼੍ਰੀ ਗੀਤਾ ਭਵਨ ਦੇ ਪੁਜਾਰੀ ਪੰਡਤ ਕਾਲਾ ਰਾਮ ਜੀ, ਜਿਨ੍ਹਾਂ ਨੇ ਪੂਰੇ ਵਿਧੀ ਵਿਧਾਨ ਨਾਲ ਹੁਣ ਝੰਡੇ ਦੀ ਪੂਜਾ ਕਰਵਾਈ ਜਾਵੇਗੀ। ਸ਼ੋਭਾ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ। ਕਲੱਬ ਦੇ ਮੈਂਬਰਾਂ ਵੱਲੋਂ
ਜੈਕਾਰਾ ਮਾਂ ਸ਼ੇਰਾਂ ਵਾਲੀ ਕਾ ਦਰਬਾਰ ਕੀ ਜੈ। ਹੇ ਮੈਂ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ।
ਧਵਜਾ ਸ਼ੇਰਾਂ ਵਾਲੀ ਦੇ ਝੰਡਾ ਅਤੇ ਵੀਰ ਹਨੂਮਾਨ ਜੀ ਦਾ ਝੰਡਾ ਲੈ ਕੇ ਆ ਰਹੇ ਨੇ। ਤੁਹਾਨੂੰ ਦਿਖਾ ਰਹੇ ਹਾਂ ਗੀਤਾ ਭਵਨ ਦੇ ਵਿੱਚੋਂ ਕੁਝ ਹੀ ਮਿੰਟਾਂ ਦੇ ਵਿੱਚ ਸ਼ੋਭਾ ਯਾਤਰਾ ਝੰਡਿਆਂ ਦੀ ਤਿੰਨ ਤਰੀਕ ਤੋਂ ਅਸ਼ਟਮੀ ਤੱਕ ਸ਼੍ਰੀ ਜਵਾਲਾ ਜੀ ਗੀਤਾ ਭਵਨ ਵਿਖੇ ਸਾਲਾਨਾ ਲੰਗਰ, ਅਠੱਤੀਵਾਂ ਧਵਜਾ ਸੰਮੇਲਨ ਅਤੇ ਲੰਗਰ ਸ਼੍ਰੀ ਗੀਤਾ ਭਵਨ ਹਿਮਾਚਲ ਪ੍ਰਦੇਸ਼ ਵਿਖੇ ਲਗਾਇਆ ਜਾ ਰਿਹਾ ਹੈ। ਤੁਹਾਨੂੰ ਆਹ ਸਾਰੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਵੀਡੀਓ ਦਿਖਾ ਰਹੇ ਹਾਂ। ਮਾਂ ਸ਼ੇਰਾਂ ਵਾਲੀ ਸਭ ਤੇ ਮਿਹਰ ਭਰਿਆ ਹੱਥ ਰੱਖੇ, ਵੀਰ ਹਨੂਮਾਨ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ।
ਇਹ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਪੰਜਾਬ ਇਕਾਈ ਤਪਾ ਵੱਲੋਂ ਅੱਜ ਇੱਕ ਅਕਤੂਬਰ ਨੂੰ ਮਹਾਮਾਈ ਦਾ ਪਵਿੱਤਰ ਝੰਡੇ ਦੀ ਨਗਰ ਫੇਰੀ ਕੀਤੀ ਜਾਵੇਗੀ। ਸ਼ਾਮ ਨੂੰ ਮਹਾਮਾਈ ਜਗਦੰਬਾ ਦੀ ਚੌਂਕੀ ਲਾਈ ਜਾਊਗੀ। ਕੱਲ੍ਹ ਅਮਾਵਸ ਵਾਲੇ ਦਿਨ ਜਵਾਲਾ ਜੀ ਵਿਖੇ ਮਾਂ ਦੇ ਭਗਤਾਂ ਵੱਲੋਂ ਜੋ ਰਾਸ਼ਨ ਲੰਗਰ ਦਿੱਤਾ ਹੈਗਾ, ਜਵਾਲਾ ਜੀ ਰਵਾਨਾ ਕੀਤਾ ਜਾਊਗਾ। ਉੱਥੇ ਤਿੰਨ ਅਕਤੂਬਰ ਪਹਿਲੇ ਨਵਰਾਤਰੇ ਤੋਂ ਲੈ ਕੇ ਅਸ਼ਟਮੀ ਤੱਕ ਮਾਂ ਜਵਾਲਾ ਜੀ ਵਿਖੇ ਮਾਤਾ ਦਾ ਲੰਗਰ ਸਾਰੇ ਸ਼ਰਧਾਲੂਆਂ ਲਈ ਲਗਾਇਆ ਜਾਵੇਗਾ ਤੇ ਨਾਲ ਹੀ ਇਸਦੇ ਮੈਡੀਕਲ ਦਾ ਪ੍ਰਬੰਧ ਕੀਤਾ ਹੈ, ਜਿਸ ਨੂੰ ਕਿਸੇ ਨੂੰ ਕੋਈ ਸਰੀਰਕ ਦਿੱਕਤ ਹੈ, ਉਹਨਾਂ ਲਈ ਦਵਾਈਆਂ ਦਾ ਚੌਵੀ ਘੰਟੇ ਮਹਾਵੀਰ ਦਲ ਵੱਲੋਂ ਡਿਸਪੈਂਸਰੀ ਜਵਾਲਾ ਜੀ ਗੀਤਾ ਭਵਨ ਤਪਾ ਵਿਖੇ ਸਵਾਮੀ ਭਗਵਾਨ ਦਾਸ ਜੀ ਦੇ ਆਸ਼ੀਰਵਾਦ ਸਦਕਾ ਚਲਾਈ ਜਾਵੇਗੀ।
ਇਹ ਕਿੰਨਵਾਂ ਧਵਜਾ ਸੰਮੇਲਨ ਹੈ ਜੀ ਲੰਗਰ?
ਇਹ ਸਾਡਾ ਧਵਜਾ ਸੰਮੇਲਨ ਅਠੱਤੀਵਾਂ ਹੈ ਜੀ।